ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡੇ ਪੱਧਰ ਉੱਤੇ ਉਜਾਗਰ ਹੋਈ ਧੜੇਬੰਦੀ ਦਾ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਕੋਲ ਹੁਣ ਵਿਚਾਰ ਅਧੀਨ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਪ੍ਰਭਾਵਸ਼ਾਲੀ ਗੁੱਟ ਨੇ ਕਹਿ ਲਈਏ ਕਿ ਤਖਤ ਸ੍ਰੀ ਅਕਾਲ ਤਖਤ ਸਾਹਿਬ ਕੋਲ ਆਪਣੇ ਰਾਜ ਭਾਗ ਵੇਲੇ ਹੋਈਆਂ ਗਲਤੀਆਂ ਲਈ ਖਿਮਾ ਜਾਚਨਾ ਮੰਗੀ ਹੈ। ਅਜਿਹੇ ਦੇ ਇਵਜ਼ ਹੁਣ ਤਖਤ ਸ੍ਰੀ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ ਅਗਲੇ ਸਮੇਂ ਇਸ ਮਾਮਲੇ ਉੱਤੇ ਫੈਸਲਾ ਲੈਣ ਲਈ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸੱਦੀ ਜਾ ਸਕਦੀ ਹੈ। ਤੇ ਇਸ ਮਾਮਲੇ ਦੇ ਵਿੱਚ ਜਿਹੜਾ ਇੱਕ ਸਵਾਲ ਇੱਕ ਉਪਜ ਕੇ ਵੱਖਰੀ ਤਰ੍ਹਾਂ ਦਾ ਸਾਹਮਣੇ ਆਉਂਦਾ ਹੈ ਕਿ ਜੇਕਰ ਪੰਜ ਸਿੰਘ ਸਾਹਿਬਾਨ ਦੀ ਇਸ ਇਸ਼ੂ ਦੇ ਉੱਤੇ ਅਕਾਲੀ ਦਲ ਦੇ ਮਾਮਲੇ ਦੇ ਵਿੱਚ ਬੈਠਕ ਸੱਦੀ ਜਾਂਦੀ ਹੈ, ਤਾਂ ਧਾਰਮਿਕ ਮਰਿਆਦਾ ਤਹਿਤ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਵੀ ਇਸ ਬੈਠਕ ਦੇ ਵਿੱਚ ਸੱਦਿਆ ਜਾਏਗਾ ਬਤੌਰ ਜਥੇਦਾਰ। ਪਰ ਜਿਹੜਾ ਵੱਖਰਾ ਸਵਾਲ ਇਸ ਕਹਾਣੀ ਦੇ ਵਿੱਚ ਜੁੜਦਾ ਹੈ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੀ ਇੱਛਾ ਜ਼ਾਹਰ ਕੀਤੀ ਹੈ, ਭਾਵੇਂ ਕਿ ਇੱਕ ਸ਼ਰਤ ਲਾਈ ਹੈ ਕਿ ਜੇਕਰ ਸਾਰੇ ਧੜੇ ਉਹਨਾਂ ਨੂੰ ਕਬੂਲਣਗੇ ਤਾਂ ਉਹ ਅਕਾਲੀ ਦਲ ਦੀ ਵਾਗਡੋਰ ਬਤੌਰ ਪ੍ਰਧਾਨ ਸੰਭਾਲਣ ਲਈ ਤਿਆਰ ਨੇ। ਪਰ ਇੱਥੇ ਜਿਹੜਾ ਰੌਲਾ ਹੈ, ਰੌਲਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦਾ, ਭਾਵੇਂ ਕਿ ਕਈ ਤਰ੍ਹਾਂ ਦੀਆਂ ਧਾਰਮਿਕ ਅਵਗਿਆ ਨੂੰ ਲੈ ਕੇ ਵਿੱਚ ਮਾਮਲੇ ਵੀ ਉਠਾਏ ਜਾ ਰਹੇ ਨੇ। ਇਹ ਮਾਮਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ, ਪ੍ਰਧਾਨਾਂ, ਸਾਬਕਾ ਪ੍ਰਧਾਨਾਂ ਦੀ ਲੰਘੇ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਦਫ਼ਤਰ ਚੰਡੀਗੜ੍ਹ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੋਈ ਬੈਠਕ ਦੇ ਵਿੱਚ ਵੀ ਉੱਠਿਆ ਦੱਸਿਆ ਜਾ ਰਿਹਾ ਹੈ। ਹੁਣ ਅੱਗੇ ਇਹ ਮਾਮਲਾ ਕਿਸ ਪਾਸੇ ਰੁਖ ਅਖਤਿਆਰ ਕਰਦਾ ਹੈ, ਇਹ ਵੇਖਣ ਵਾਲੀ ਗੱਲ ਹੈ। ਇਸ ਸਾਰੀ ਚਰਚਾ ਲਈ ਖਾਸ ਕਰਕੇ ਇਸ ਉਪਜੇ ਮਾਮਲੇ ਸੰਬੰਧੀ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ, ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀਆਂ ਦੋ ਗੱਲਾਂ ਬੜੇ ਚਰਚਾ ਦੇ ਵਿੱਚ ਨੇ ਇਨ੍ਹੀਂ ਦਿਨੀਂ। ਪਿਛਲੇ ਸਮੇਂ ਇੱਕ ਵਾਰ ਉਹਨਾਂ ਨੇ ਇੱਕ ਪ੍ਰਗਟਾਵਾ ਕੀਤਾ ਸੀ ਕਿ ਉਹਨਾਂ ਦੀ ਦਿੱਲੀ ਵਾਲਿਆਂ ਨਾਲ ਯਾਰੀ ਹੈ। ਖੈਰ, ਹੁਣ ਉਹਨਾਂ ਨੇ ਇੱਕ ਲਾਲਸਾ ਜ਼ਾਹਰ ਕੀਤੀ ਹੈ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਧੜੇ ਇਹ ਪ੍ਰਵਾਨ ਕਰਨਗੇ ਉਹਨਾਂ ਦੀ ਪ੍ਰਧਾਨਗੀ ਸੰਬੰਧੀ, ਤਾਂ ਉਹ ਇਸ ਮਾਮਲੇ ਦੇ ਵਿੱਚ ਸੋਚ ਸਕਦੇ ਨੇ। ਕਹਿਣ ਦਾ ਭਾਵ ਕਿ ਉਹਨਾਂ ਨੇ ਇਹ ਮਾਮਲਾ ਅਸਿੱਧੇ ਤੌਰ ਤੇ ਪ੍ਰਵਾਨ ਕੀਤਾ ਕਿ ਜੇਕਰ ਸਾਰੇ ਧੜੇ ਉਹਨਾਂ ਨੂੰ ਪ੍ਰਧਾਨਗੀ ਸੌਂਪਣਗੇ ਤਦ, ਭਾਵੇਂ ਕਿ ਇੱਕ ਛੋਟੀ ਜਿਹੀ ਸ਼ਰਤ ਲਗਾਈ ਹੈ, ਪਰ ਲਾਲਸਾ ਜ਼ਰੂਰ ਵੱਡੇ ਪੱਧਰ ਤੇ ਸਾਹਮਣੇ ਆਉਂਦੀ ਹੈ। ਪਰ ਇੱਥੇ ਸਵਾਲ ਪੈਦਾ ਹੁੰਦਾ ਹੈ ਕਿ ਜਥੇਦਾਰ ਸਾਹਿਬ ਨੂੰ ਆਖਰ ਇੱਕ ਪਾਰਟੀ ਦੀ, ਇੱਕ ਪਾਰਟੀ ਪ੍ਰਧਾਨ ਦੀ ਲਾਲਸਾ ਵੱਲ ਕਿਉਂ ਆਉਣਾ ਪਿਆ, ਜਦੋਂ ਕਿ ਉਹ ਇੱਕ ਜਥੇਦਾਰ ਨੇ? ਇਸ ਤੋਂ ਪਹਿਲਾਂ ਉਹ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ, ਕਹਿਣ ਦਾ ਭਾਵ ਕਿ ਐਕਟਿੰਗ ਜਥੇਦਾਰ ਵਜੋਂ ਕਈ ਸਾਲ ਕਾਰਜਸ਼ੀਲ ਰਹੇ ਨੇ। ਕੌਮ ਦੇ ਵਿੱਚ ਉਹਨਾਂ ਦਾ ਵੱਡਾ ਨਾਂ ਹੈ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਹੁਣ ਕਾਰਜਸ਼ੀਲ ਜਥੇਦਾਰ ਨੇ। ਬਾਗੀ ਖੇਮਾ ਜਿਹੜਾ ਅਕਾਲੀ ਦਲ ਦਾ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਕੋਲੋਂ ਆਪਣੀ ਖਿਮਾ ਜਾਚਨਾ ਮੰਗੀ ਹੈ, ਉਹਨਾਂ ਦੇ ਹਵਾਲੇ ਤੋਂ ਪਿਛਲੇ ਸਮੇਂ ਸੋਸ਼ਲ ਮੀਡੀਆ ਤੇ ਇੱਕ ਵੱਡੇ ਪੱਧਰ ਤੇ ਚਰਚਾ ਵੀ ਹੈ ਕਿ ਸ਼ਾਇਦ ਉਹ ਜਿਹੜਾ ਪਾਰਟੀ ਦਾ ਅਗਲਾ ਪ੍ਰਧਾਨ ਬਣਾਉਣ ਲਈ ਜਿਹੜੀ ਰਣਨੀਤੀ ਤਿਆਰ ਕਰ ਰਹੇ ਨੇ, ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਵੀ ਵੱਜ ਰਿਹਾ, ਕਿਉਂਕਿ ਬਾਗੀ ਖੇਮੇ ਦਾ ਇੱਕ ਰੋਸ ਸ਼ਿਕਵਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਪ੍ਰਤੀ ਹੈ ਤੇ ਅਜਿਹੇ ਸ਼ਿਕਵੇ ਦੇ ਵਿੱਚ ਮਾਮਲਾ ਧਾਰਮਿਕ ਲਿਹਾਜ਼ ਦਾ ਇਹ ਉਪਜ ਕੇ ਸਾਹਮਣੇ ਆਉਣਾ ਕਿ ਪੰਜ ਸਿੰਘ ਸਾਹਿਬਾਨ ਦੀ ਸੱਦੀ ਜਾ ਰਹੀ ਬੈਠਕ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸ਼ਾਮਲ ਹੋਣਗੇ। ਜੇਕਰ ਹੋਣਗੇ ਤਾਂ ਫੈਸਲਾ ਜਿਹੜਾ ਲਿਆ ਜਾਣਾ ਇਸ ਮਾਮਲੇ ਦੇ ਵਿੱਚ ਉਹ ਕੀ ਪ੍ਰਭਾਵਿਤ ਨਹੀਂ ਹੋਏਗਾ? ਕਈ ਤਰ੍ਹਾਂ ਦਾ ਇਹ ਉਲਝਣ ਭਰਿਆ ਮਾਮਲਾ ਹੈ। ਡਾਕਟਰ ਸਾਹਿਬ, ਖੋਲ੍ਹਿਓ ਇਸ ਸਾਰੇ ਮਾਮਲੇ ਨੂੰ ਪੁਰਾਣੇ ਜਿਹੜੇ ਇਤਿਹਾਸ ਦੇ ਪੰਨਿਆਂ ਨੂੰ ਲੈ ਕੇ। ਜੀ।
ਭਿੰਡਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਅੰਦਰਲੀ ਆਪਣੀ ਕਾਟੋ ਕਲੇਸ਼ ਹੈ, ਉਹਨਾਂ ਦਾ ਕਾਟੋ ਕਲੇਸ਼ ਤੇ ਲੜਾਈ ਹੈ, ਉਹ ਕਾਫੀ ਚਰਮ ਸੀਮਾ ਤੇ ਪਹੁੰਚ ਰਹੀ ਹੈ, ਅੱਗੇ ਵੱਲ ਨੂੰ ਵੱਧ ਰਹੀ ਹੈ ਤੇ ਤਿੱਖੀ ਵੀ ਹੋ ਰਹੀ ਹੈ।
ਹੂੰ ਜੀ
ਇਸ ਤਰ੍ਹਾਂ ਦੇ ਕਲੇਸ਼ ਪਹਿਲਾਂ ਵੀ ਉਪਜਦੇ ਰਹੇ ਨੇ, ਇਸ ਤਰ੍ਹਾਂ ਦੀਆਂ ਲੜਾਈਆਂ ਪੰਥ ਦੇ ਵਿੱਚ, ਪੰਥਕ ਪਾਰਟੀ ਦੇ ਵਿੱਚ ਅੱਗੇ ਵੀ ਹੁੰਦੀਆਂ ਰਹੀਆਂ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਸਿੰਘ ਸਾਹਿਬਾਨ ਇਸ ਤਰ੍ਹਾਂ ਦੀ ਇਹਦੇ ਵਿੱਚ ਇਨਵੋਲਵਮੈਂਟ ਹੁੰਦੀ ਰਹੀ ਹੈ। ਹੁਣ ਜਿਸ ਤਰ੍ਹਾਂ ਕਿ ਬਾਗੀ ਧੜੇ ਨੇ ਆਪਣੇ ਵੱਲੋਂ ਇਹ ਕਿਹਾ ਵੀ ਹੈ ਕਿ ਅਸੀਂ ਕੋਈ ਧਾਰਮਿਕ ਅਤੇ ਰਾਜਸੀ ਸ਼ਖਸੀਅਤ ਨੂੰ ਅਗਲਾ ਪ੍ਰਧਾਨ ਬਣਾਉਣ ਵਾਸਤੇ ਸੋਚਾਂਗੇ, ਅਸੀਂ ਇਹ ਸੋਚ ਰਹੇ ਹਾਂ, ਉਹਨਾਂ ਦਾ ਇਹ ਵਿਚਾਰ ਉਹਨਾਂ ਨੇ ਇੰਡੀਕੇਸ਼ਨ ਦਿੱਤੇ ਨੇ।
ਹੂੰ
ਕਿਉਂਕਿ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਕਾਫੀ ਸਜਗ, ਕਾਫੀ ਸੁਚੇਤ ਤੇ ਲੰਬਾ ਸਮਾਂ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਦੇ ਤੌਰ ਤੇ ਵੀ ਕੰਮ ਕੀਤਾ, ਉਹਨਾਂ ਨੂੰ ਰਾਜਸੀ ਤੌਰ ਤੇ ਵੀ ਸੂਝ ਹੈ ਤੇ ਉਹ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰੀ ਦੇ ਸਮੇਂ ਦੇ ਵਿੱਚ ਉਹ ਸਮੇਂ ਦੀ ਮੁਤਾਬਕ ਜਿਸ ਤਰ੍ਹਾਂ ਦੀ ਕੋਈ ਰਾਜਸੀ ਸੰਕਟ ਉਪਜਦਾ ਸੀ, ਉਸ ਸੰਬੰਧ ਵਿੱਚ ਵੀ ਉਹ ਆਪਣਾ ਬਿਆਨ ਜਾਰੀ ਕਰਦੇ ਰਹੇ ਨੇ। ਜਿਸ ਤਰ੍ਹਾਂ ਕਿ ਕੈਪਟਨ ਦੀ ਸਰਕਾਰ ਵੇਲੇ ਕਿਸੇ ਵੇਲੇ ਪਟਿਆਲੇ ਇਸ ਤਰ੍ਹਾਂ ਦੀ ਇੱਕ ਨਿਹੰਗ ਸਿੰਘਾਂ ਦਾ ਕੋਈ ਮਾਮਲਾ ਹੋਇਆ ਸੀ, ਉਸ ਸੰਬੰਧੀ ਵੀ ਉਹਨਾਂ ਨੇ ਹੋਰ ਵੀ ਇਸ ਤਰ੍ਹਾਂ ਦੇ ਉਹ ਮਸਲਿਆਂ ਦੇ ਉੱਪਰ ਅਕਸਰ ਉਹ ਵਿਚਾਰ ਦਿੰਦੇ ਰਹਿੰਦੇ ਸੀ। ਉਹ ਇਸ ਤੋਂ ਲੱਗਦਾ ਕਿ ਉਹਨਾਂ ਦੇ ਬਹੁਤ ਸਾਰੀ ਉਹਨਾਂ ਨੂੰ ਰਾਜਸੀ ਸੂਝ ਵੀ ਹੈ ਤੇ ਸਮਝ ਵੀ ਹੈ ਇਸ ਸੰਦਰਭ ਦੇ ਵਿੱਚ, ਇਹ ਗੱਲ ਹੈ। ਤੇ ਪਰੰਤੂ ਕਿਉਂਕਿ ਹੁਣ ਅਕਾਲੀ ਦਲ ਦੀ ਆਪਸੀ ਲੜਾਈ ਇੰਨੀ ਤਿੱਖੀ ਹੈ, ਇਹਦੇ ਵਿੱਚੋਂ ਨਿਕਲਣ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਨੂੰ ਹੀ ਰੁਖ ਕੀਤਾ ਗਿਆ। ਪਹਿਲਾਂ ਵੀ ਜਿਵੇਂ ਆਪਾਂ ਜੇ ਪਿਛਲੇ ਪਾਸੇ ਜਾਈਏ ਤਾਂ ਪਿਛਲੇ ਲੰਬੇ ਸਮੇਂ ਦੇ ਵਿੱਚ ਜਦੋਂ 1979 ਦੇ ਵਿੱਚ, 79 ਦੇ ਵਿੱਚ, 78 ਦੇ ਵਿੱਚ ਨਿਰੰਕਾਰੀ ਕਾਂਡ ਵਾਪਰਿਆ, ਪ੍ਰਕਾਸ਼ ਸਿੰਘ ਬਾਦਲ ਦੀ ਉਦੋਂ ਸਰਕਾਰ ਸੀ, ਉਹ ਮੁੱਖ ਮੰਤਰੀ ਸਨ, ਜਥੇਦਾਰ ਜਗਦੇਵ ਸਿੰਘ ਤਲਵੰਡੀ ਪਾਰਟੀ ਦੇ ਪ੍ਰਧਾਨ ਸਨ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਨ ਤੇ ਸੰਤ ਹਰਚਰਨ ਸਿੰਘ ਲੌਂਗੋਵਾਲ ਪਾਰਲੀਮਾਨੀ ਬੋਰਡ ਦੇ ਵਿੱਚ ਇਸ ਤਰ੍ਹਾਂ ਦੀ ਉਹਨਾਂ ਦਾ ਰੁਤਬਾ ਸੀ, ਬਣਿਆ ਹੋਇਆ ਸੀ ਤੇ ਇਹ ਕਲੈਕਟਿਵ ਲੀਡਰਸ਼ਿਪ ਉਦੋਂ ਕੰਮ ਕਰ ਰਹੀ ਸੀ।
ਜੀ ਜੀ
ਪਰੰਤੂ ਕਿਉਂਕਿ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਹੱਥਾਂ ਦੇ ਵਿੱਚ ਸੀ ਤੇ ਇਸ ਸੰਬੰਧ ਵਿੱਚ ਇੱਕ ਕਾਫੀ ਲੰਬਾ ਟਕਰਾਅ ਵੀ ਸ਼ੁਰੂ ਹੋ ਰਿਹਾ ਸੀ ਉਸ ਦੌਰ ਦੇ ਵਿੱਚ, ਨਿਰੰਕਾਰੀ ਮਾਮਲਿਆਂ ਬਾਰੇ ਤੇ ਨਿਰੰਕਾਰੀ ਕੇਸ ਬਾਰੇ ਤੇ ਹੋਰ ਵੀ ਇਸ ਤਰ੍ਹਾਂ ਦੀਆਂ। ਉਸ ਸੰਬੰਧ ਦੇ ਵਿੱਚ ਇਹ ਵੀ ਯਾਦ ਹੈ ਕਿ 26 ਸਤੰਬਰ 1979 ਨੂੰ ਜਥੇਦਾਰ ਗੁਰਚਰਨ ਸਿੰਘ ਟੌਹੜਾ ਅਤੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਪਟੀਸ਼ਨ ਦਿੱਤੀ ਸੀ ਕਿ ਪ੍ਰਕਾਸ਼ ਸਿੰਘ ਬਾਦਲ ਕੌਮ ਦੇ ਹਿੱਤਾਂ ਨੂੰ ਢਾਹ ਲਾ ਰਿਹਾ ਤੇ ਮੁੱਖ ਮੰਤਰੀ ਦੇ ਨਾਂ ਤੇ ਆਹ ਆਹ ਕਾਰਜ ਵਾਪਰ ਰਹੇ ਨੇ, ਇਸ ਸੰਬੰਧ ਦੇ ਵਿੱਚ ਉਹਨਾਂ ਨੂੰ ਤਲਬ ਕੀਤਾ ਜਾਵੇ, ਬੁਲਾਇਆ ਜਾਵੇ। ਤੇ ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਮਤਲਬ ਪਿੱਛੇ ਹਟ ਗਏ ਸਨ ਤੇ ਉਹਨਾਂ ਨੇ ਆਪਣੀ ਜਿਹੜੀ ਸਾਰੀ ਉਹ ਸੀ ਪਟੀਸ਼ਨ ਦੇ ਨਾਲ ਹੀ ਸੌਂਪ ਦਿੱਤਾ ਸੀ। ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਆਪਣੀ ਜਿਹੜੀ ਕਾਰ ਸੀ ਉਹ ਵੀ ਵਾਪਸ ਕਰ ਦਿੱਤੀ ਸੀ। ਇਸ ਤੋਂ ਬਾਅਦ ਜਥੇਦਾਰ ਸਾਹਿਬ ਨੇ ਪ੍ਰਕਾਸ਼ ਸਿੰਘ ਬਾਦਲ ਤੇ ਸੰਤ ਲੌਂਗੋਵਾਲ ਨੂੰ ਬੁਲਾਇਆ, ਬੁਲਾ ਕੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਤੇ ਪੁੱਛਿਆ, ਕਿਉਂਕਿ ਸਰਕਾਰ ਸੀ, ਸਰਕਾਰ ਹੋਣ ਦੇ ਨਾਤੇ ਅੰਦਰਲੀ ਜਿਹੜੀ ਕੰਟਰਾਡਿਕਸ਼ਨ ਸੀ ਉਹਨੂੰ ਉਹਨਾਂ ਨੇ ਟਾਲਣ ਦਾ ਕੋਸ਼ਿਸ਼ ਵੀ ਕੀਤੀ ਤੇ ਆਪਣਾ ਇੱਕ ਫੈਸਲਾ ਵੀ ਦਿੱਤਾ, ਪਰੰਤੂ ਉਹ ਮਾਮਲਾ ਉਲਝਦਾ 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 ਚਲਿਆ ਗਿਆ, ਜਿਸ ਦਾ ਸਿੱਟਾ ਇਹ ਨਿਕਲਿਆ ਸੀ ਕਿ ਜਥੇਦਾਰ ਜਗਦੇਵ ਸਿੰਘ ਤਲਵੰਡੀ ਨੂੰ ਅਕਾਲ ਤਖਤ ਸਾਹਿਬ ਵੱਲੋਂ ਤਨਖਾਹ ਲਾਈ ਗਈ ਸੀ, ਸਜ਼ਾ ਸੁਣਾਈ ਗਈ ਸੀ ਕਿ ਇੰਨੇ ਦਿਨ ਉਹਨਾਂ ਨੇ ਲੰਗਰ ਦੀ ਸੇਵਾ ਕਰਨੀ ਹੈ, ਭਾਂਡੇ ਮਾਂਜਣੇ। ਤੇ ਇਸ ਦੇ ਨਾਲ ਹੀ ਕਿਉਂਕਿ ਜਿਹੜੀ ਉਸ ਵੇਲੇ ਬਿਆਨਬਾਜ਼ੀ ਤਿੱਖੀ ਲੜਾਈ ਚੱਲ ਰਹੀ ਸੀ, ਜਥੇਦਾਰ ਜੀਵਨ ਸਿੰਘ ਉਮਰਾਨੰਗਲ ਨੇ ਵੀ ਬਿਆਨਬਾਜ਼ੀਆਂ ਕੀਤੀਆਂ ਸੀ, ਉਹਨੂੰ ਵੀ ਤਨਖਾਹ ਲਾਈ ਗਈ ਸੀ। ਇਸ ਤਰ੍ਹਾਂ ਦਾ ਹੁੰਦਾ ਰਿਹਾ। ਉਸ ਤੋਂ ਬਾਅਦ ਜੇ ਆਪਾਂ ਦੇਖਿਆ ਜਾਵੇ ਤਾਂ ਸੰਨ 1998 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਵੱਡਾ ਕ੍ਰਾਈਸਿਸ ਪੈਦਾ ਹੋਇਆ ਸੀ, ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਨ ਅਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ। ਉਦੋਂ ਵੀ ਇਸ ਤਰ੍ਹਾਂ ਦੀ ਪਾਵਰ ਦੇ ਕ੍ਰਾਈਸਿਸ ਦੇ ਵਿੱਚ ਬਹੁਤ ਵੱਡਾ ਸੰਕਟ ਉੱਭਰਿਆ ਸੀ ਤੇ ਉਦੋਂ ਵੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਅਕਾਲ ਤਖਤ ਸਾਹਿਬ ਪਹੁੰਚ ਕੀਤੀ ਤੇ ਜਥੇਦਾਰ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਸਨ ਤੇ ਉਹਨਾਂ ਨੇ, ਭਾਈ ਸਾਹਿਬ ਨੇ ਇਹ ਹੁਕਮਨਾਮਾ ਜਾਰੀ ਕੀਤਾ ਸੀ ਕਿ 15 ਅਪ੍ਰੈਲ ਤੱਕ, ਕਿਉਂਕਿ 1999 ਦੇ ਵਿੱਚ 300 ਸਾਲਾ ਖਾਲਸਾ ਸਾਜਨਾ ਦਿਵਸ ਮਨਾਇਆ ਜਾਣਾ ਸੀ, ਉਦੋਂ ਤੱਕ ਕੋਈ ਲੜਾਈ ਨਾ ਕੀਤੀ ਜਾਵੇ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਜਾਵੇ। ਪਰੰਤੂ ਉਸ ਦਾ ਅੰਤ ਵੀ ਮਤਲਬ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਅਸਤੀਫਾ ਔਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੂੰ ਤਖਤ ਸਾਹਿਬ ਤੋਂ ਸਸਪੈਂਡ ਕਰਕੇ ਹਟਾ ਦਿੱਤਾ ਗਿਆ ਸੀ ਤੇ ਉਹਨਾਂ ਦੀ ਜਗ੍ਹਾ ਦੇ ਉੱਪਰ ਗਿਆਨੀ ਮੋਹਨ ਸਿੰਘ ਨੂੰ ਲਾਇਆ ਗਿਆ, ਪਰੰਤੂ ਉਹਨਾਂ ਨੇ ਅਹੁਦਾ ਹੀ ਨਹੀਂ ਸੰਭਾਲਿਆ ਸੀ। ਤੇ ਹਾਲਾਂਕਿ ਉਹ ਜਿਹੜੀ ਕਮੇਟੀ ਨੇ ਜਿਹੜੇ ਨੇ ਫੈਸਲਾ ਕੀਤਾ ਸੀ, ਉਹਨਾਂ ਨੇ ਸਰਕਟ ਹਾਊਸ ਦੇ ਵਿੱਚ ਬੈਠ ਕੇ ਫਿਰ ਗਿਆਨੀ ਪੂਰਨ ਸਿੰਘ ਜੀ ਨੂੰ ਜਥੇਦਾਰ ਲਗਾ ਦਿੱਤਾ ਸੀ, ਜਿਹੜੇ ਕਿ ਉਸ ਅਹੁਦਾ ਨੂੰ ਸੰਭਾਲਣ ਤੋਂ ਪਹਿਲਾਂ ਹੀ ਬਿਮਾਰ ਹੋ ਗਏ ਸਨ, ਪਰੰਤੂ ਉਹਨਾਂ ਨੇ ਬਾਅਦ ਦੇ ਵਿੱਚ ਅਹੁਦਾ ਸੰਭਾਲਿਆ। ਤੇ ਉਹਨਾਂ ਦੀ ਆਪਸੀ ਜਿਹੜੀ ਕੰਟਰਾਡਿਕਸ਼ਨ ਬੀਬੀ ਜਗੀਰ ਕੌਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣਾਏ ਗਏ ਸੀ, ਉਹਨਾਂ ਦੇ ਨਾਲ ਲੰਬਾ ਸਮਾਂ ਚੱਲਦੀ ਰਹੀ, ਸਾਲ ਡੇਢ ਸਾਲ। ਤੇ ਉਸ ਤੋਂ ਬਾਅਦ ਬੀਬੀ ਜੀ ਨੇ ਉਹਨਾਂ ਨੂੰ ਹਟਾ ਕੇ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਨੂੰ ਸ਼੍ਰੋਮਣੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਗਾਇਆ ਸੀ। ਤੇ ਇਸ ਤਰ੍ਹਾਂ ਦੀ ਜਿਹੜੀ ਕੰਟਰਾਡਿਕਸ਼ਨ ਰਹੀ ਹੈ ਕਿ ਲੰਬੇ ਸਮੇਂ ਤੋਂ ਕਈ ਵਾਰ ਹੁੰਦੀ ਰਹੀ ਹੈ ਤੇ ਸਿੰਘ ਸਾਹਿਬ ਇਸ ਸੰਬੰਧ ਦੇ ਵਿੱਚ ਕਈ ਨਵੇਂ ਹੁਕਮਨਾਮੇ ਜਾਂ ਨਵੀਆਂ ਡਾਈਮੈਂਸ਼ਨ ਪੰਥ ਨੂੰ ਦਿੰਦੇ ਰਹੇ ਨੇ, ਧਾਰਨਾਵਾਂ ਦਿੰਦੇ ਰਹੇ ਨੇ, ਸੇਧਾਂ ਵੀ ਦਿੰਦੇ ਰਹੇ ਨੇ। ਜਿਵੇਂ ਕਿ ਭਾਈ ਮਨਜੀਤ ਸਿੰਘ ਜਦੋਂ ਐਕਟਿੰਗ ਜਥੇਦਾਰ ਸਨ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਹੀ ਅੰਮ੍ਰਿਤਸਰ ਅਕਾਲੀ ਦਲ ਦਾ ਗਠਨ ਕੀਤਾ ਸੀ ਸਾਰੇ ਦਲਾਂ ਨੂੰ ਭੰਗ ਕਰਕੇ, ਤੇ ਉਦੋਂ ਵੀ ਉਹ ਵੀ ਇਸ ਤਰ੍ਹਾਂ ਦੀ ਕਾਫੀ ਤੇਜ਼ ਤਰਾਰ ਮਤਲਬ ਪੰਥ ਨੂੰ ਸੇਧ ਦੇਣ ਦੇ ਲਈ ਕਾਰਜ ਕਰਦੇ ਰਹੇ ਨੇ। ਉਹਨਾਂ ਦੇ ਉੱਪਰ ਵੀ ਇਸ ਤਰ੍ਹਾਂ ਦੀ ਹੁੰਦੀ ਰਹੀ ਹੈ, ਕਿਉਂਕਿ ਜਿਹੜੀ ਸ਼ਖਸੀਅਤ ਜਿਹਨੂੰ ਰਾਜਸੀ ਸਮਝ ਹੈ ਜਾਂ ਧਾਰਮਿਕ ਗਿਆਨ ਹੈ ਤੇ ਉਹ ਇਸ ਸੀਟ ਦੇ ਉੱਪਰ ਬੈਠੇ ਹੋਏ ਆਪਣਾ ਜਲਵਾ ਜ਼ਰੂਰ ਦਿਖਾਉਂਦੇ ਨੇ। ਇਵੇਂ ਜਿਵੇਂ ਹੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਵਿਚਾਰ ਪ੍ਰਗਟ ਕੀਤੇ ਨੇ, ਕਿਉਂਕਿ ਪੰਥ ਹੁਣ ਵੀ ਜਿਹੜੀ ਪੰਥਕ ਪਾਰਟੀ ਹੈ ਬੜੇ ਡੂੰਘੇ ਕ੍ਰਾਈਸਿਸ ਦੇ ਵਿੱਚੋਂ ਲੰਘ ਰਹੀ ਹੈ ਤੇ ਇਸ ਦੇ ਲਈ ਜਿਹੜਾ ਹੈ ਇਹਨਾਂ ਨੇ ਪਹੁੰਚ ਕੀਤੀ ਹੈ। ਬਾਗੀ ਧੜੇ ਨੇ ਅਕਾਲ ਤਖਤ ਸਾਹਿਬ ਦੇ ਪਾਸ ਜਾ ਕੇ ਆਪਣੇ ਆਪ ਨੂੰ ਉਹਨਾਂ ਨੇ ਪੇਸ਼ ਕੀਤਾ ਤੇ ਕਿਹਾ ਕਿ ਸਾਡੇ ਤੋਂ ਗਲਤੀਆਂ ਹੋਈਆਂ ਨੇ, ਤੇ ਉਹਨਾਂ ਨੇ ਚਾਰ ਨੁਕਤਿਆਂ ਦੇ ਉੱਪਰ ਇਹ ਕਿਹਾ ਵੀ ਸਾਨੂੰ ਜੋ ਵੀ ਸਜ਼ਾ ਲਾਈ ਜਾਵੇਗੀ ਤੇ ਸਾਨੂੰ ਲਾਈ ਜਾਵੇ, ਇਹ ਉਹਨਾਂ ਨੇ ਮੰਗ ਕੀਤੀ ਹੈ। ਹੁਣ ਦੇਖਣ ਵਾਲੀ ਗੱਲ ਹੈ ਬਈ ਅਕਾਲ ਤਖਤ ਸਾਹਿਬ ਇਸ ਸੰਬੰਧ ਦੇ ਵਿੱਚ ਕਿਸ ਤਰ੍ਹਾਂ ਦੀ ਰਣਨੀਤੀ ਤਿਆਰ ਕਰਦੇ ਨੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੇ ਅਧੀਨ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ, ਉਹਨਾਂ ਦੇ ਪਾਸ ਜਿਹੜਾ ਪਾਰਟੀ ਦਾ ਜਿਹੜਾ ਸੈਟਅਪ ਹੈ ਉਹਦੇ ਮੁਤਾਬਕ ਉਹਨਾਂ ਨੇ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕੀਤਾ। ਉਹਨਾਂ ਦੇ ਨਾਲ ਕਾਰਜਕਾਰਨੀ ਤੇ ਹੋਰ ਮੈਂਬਰ ਤੇ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜ, ਕੋਰ ਕਮੇਟੀ ਦਾ ਉਹਨਾਂ ਨੇ ਆਪਣਾ ਪੂਰਾ ਪ੍ਰਗਟਾਵਾ ਕਰ ਰਹੇ ਨੇ ਤੇ ਲਗਾਤਾਰ ਉਹ ਕਰ ਵੀ ਰਹੇ ਨੇ। ਤੇ ਹੁਣ ਇਹਦੇ ਉੱਪਰ ਸਿੰਘ ਸਾਹਿਬ ਕਿਸ ਤਰ੍ਹਾਂ ਦਾ ਫੈਸਲਾ ਲੈਣਗੇ? ਜਿੱਥੋਂ ਤੱਕ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦਾ ਲੱਗਦਾ ਵੀ ਇਹਦੇ ਵਿੱਚ ਉਹਨਾਂ ਦਾ ਬਿਆਨ ਆਉਣਾ ਕਿ ਜੇਕਰ ਪੰਥ ਸਮੁੱਚੀਆਂ ਪਾਰਟੀਆਂ ਮੇਰੇ ਤੱਕ ਪਹੁੰਚ ਕਰਨਗੀਆਂ ਤਾਂ ਇਹਦੇ ਬਾਰੇ ਵਿਚਾਰਿਆ ਜਾ ਸਕੇਗਾ, ਕਿਉਂਕਿ ਸਿੰਘ ਸਾਹਿਬ ਦਾ ਇਸ ਤਰ੍ਹਾਂ ਦਾ ਪ੍ਰਗਟਾਵਾ ਕਰਨਾ ਪੰਥਕ ਜਿਹੜੀ ਸ਼ਕਤੀ ਆ ਉਹਨੂੰ ਰੋਕਣ, ਪਾਟੋ ਧਾੜ ਹੋਣ ਤੋਂ ਬਚਾਉਣ ਦੇ ਸੰਦਰਭ ਵਿੱਚ ਵੀ ਲਿਆ ਜਾ ਸਕਦਾ ਹੈ, ਜਾਂ ਇਹਨੂੰ ਜਿਸ ਤਰ੍ਹਾਂ ਕਿ ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਸਾਡੀ ਦਿੱਲੀ ਵਾਲਿਆਂ ਨਾਲ ਦੋਸਤੀ ਹੈ, ਵੀ ਇਸ ਤਰ੍ਹਾਂ ਦੀ ਉਹਨਾਂ ਦਾ ਵਿਸ਼ਾਲ ਪਰਸਪੈਕਟਿਵ ਦੇ ਵਿੱਚ ਦੇਖਣ ਦੀ ਜ਼ਰੂਰਤ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਗੱਲਬਾਤ ਹੈ ਸਾਹਮਣੇ ਆਏਗੀ। ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਜੇਕਰ ਪਿਛੋਕੜ ਵੱਲ ਝਾਤ ਮਾਰੀਏ ਤਾਂ ਅਕਾਲੀ ਦਲ ਦਾ ਜਿਹੜਾ ਧੜੇਬੰਦੀ ਵਾਲਾ ਸਿਲਸਿਲਾ ਜਿਵੇਂ ਜਿਵੇਂ ਪਿਛਲੇ ਸਮੇਂ ਅੱਗੇ ਵਧਿਆ, ਕਈ ਤਰ੍ਹਾਂ ਦੇ ਉਹਨੇ ਮੋੜ ਕੱਟੇ, ਤਾਂ ਜਥੇਦਾਰਾਂ ਨੂੰ ਕਈ ਵਾਰ ਉਹਦਾ ਸੇਕ ਸਹਿਣਾ ਪਿਆ। ਤੁਸੀਂ ਦੱਸਿਆ ਕਿ ਫਲਾਣੇ ਫਲਾਣੇ ਜਥੇਦਾਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਜਦੋਂ ਪਿਛਲੇ ਸਮੇਂ ਅਕਾਲੀ ਦਲ ਦੇ ਜਿਹੜਾ ਮਾਹੌਲ ਉਲਝਵੇਂ ਦੌਰ ਵੱਲ ਗਿਆ। ਹੁਣ ਵੀ ਇਹ ਮਾਮਲਾ ਇੱਕ ਵੱਖਰੇ ਤਰ੍ਹਾਂ ਦੇ ਮੋੜ ਕੱਟਦਾ ਵਿਖਾਈ ਦੇ ਰਿਹਾ ਹੈ। ਇਹੀ ਹੈ ਅੱਜ ਦੇ ਐਪੀਸੋਡ ਦੀ ਚਿੰਤਾ ਕਿ ਕਿਤੇ, ਕਿਉਂਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰੀ ਖੁਦ ਇੱਕ ਲਾਲਸਾ ਜ਼ਾਹਰ ਕਰ ਚੁੱਕੇ ਨੇ। ਭਾਵੇਂ ਅਸੀਂ ਇਹਨੂੰ ਲਾਲਸਾ ਕਹਿ ਰਹੇ ਹਾਂ, ਉਹਨਾਂ ਦਾ ਇਰਾਦਾ ਕੁਝ ਵੀ ਹੋ ਸਕਦਾ ਹੈ। ਧੜੇਬੰਦੀਆਂ ਤੋਂ ਅਕਾਲੀ ਦਲ ਨੂੰ ਮੁਕਤ ਕਰਨਾ ਉਹਨਾਂ ਦਾ ਇਰਾਦਾ ਹੋ ਸਕਦਾ ਹੈ। ਸਿੱਖ ਪੰਥ ਦੀ ਇੱਕ ਨੁਮਾਇੰਦਾ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ, ਇਹਦੀ ਚੜ੍ਹਦੀ ਕਲਾ ਲਈ ਉਹਨਾਂ ਦਾ ਇਰਾਦਾ ਹੋ ਸਕਦਾ ਹੈ। ਚੰਗੇ ਇਰਾਦੇ ਨੇ, ਪਰ ਜਿਹੜਾ ਕਿਉਂਕਿ ਜਦੋਂ ਫੁੱਟ ਪੈਂਦੀ ਹੈ ਤਾਂ ਫੁੱਟ ਦੇ ਵਿੱਚ ਇੱਕ ਛੋਟੀ ਛੋਟੀ ਚੀਜ਼ ਦੂਜਾ ਧੜਾ ਉਹ ਨੋਟ ਕਰਦਾ ਹੈ। ਅਕਾਲੀ ਦਲ ਦੀ ਜਿਹੜੀ ਹੈ ਐਸਜੀਪੀਸੀ ਨੂੰ ਲੈ ਕੇ ਬੈਠਕ ਚੰਡੀਗੜ੍ਹ ਦੇ ਵਿੱਚ ਹੁੰਦੀ ਹੈ, ਉਹਦੇ ਵਿੱਚ ਇਹ ਮਾਮਲਾ ਕਹਿੰਦੇ ਨੇ ਥੋੜ੍ਹਾ ਜਿਹਾ ਉੱਠਿਆ। ਕੁਝ ਚੁਣਿੰਦਾ ਲੀਡਰਾਂ ਦੇ ਵਿੱਚ ਇਹ ਕਨਸੋ ਚਰਚਾ ਤੁਰੀ ਹੈ ਆਪਸ ਦੇ ਵਿੱਚ ਕਿ ਇਹ ਮਾਮਲਾ ਜੇਕਰ ਪੰਜ ਸਿੰਘ ਸਾਹਿਬਾਨ ਦੇ ਵਿੱਚ ਵਿਚਾਰਿਆ ਜਾਂਦਾ ਹੈ ਅਕਾਲੀ ਦਲ ਦੀ ਧੜੇਬੰਦੀ ਦਾ, ਜਿਹੜੀ ਖਿਮਾ ਜਾਚਨਾ ਦਾ ਸਾਰਾ ਮਾਮਲਾ, ਅਕਾਲੀ ਦਲ ਦੇ ਰਾਜ ਭਾਗ ਵੇਲੇ ਹੋਈਆਂ ਗਲਤੀਆਂ ਦਾ, ਤਾਂ ਉੱਥੇ ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵੀ ਬਤੌਰ ਜਥੇਦਾਰ ਹੋਣਗੇ, ਤਾਂ ਫਿਰ ਇਹ ਜਿਹੜਾ ਮਾਮਲਾ ਪ੍ਰਭਾਵਿਤ ਨਹੀਂ ਹੋਏਗਾ। ਅਜਿਹੀ ਇੱਕ ਚਿੰਤਾ ਇੱਕ ਧੜੇ ਵੱਲੋਂ ਉੱਠ ਕੇ ਅੰਦਰ ਖਾਤੇ ਸਾਹਮਣੇ ਯਾਨੀ ਕਿ ਆ ਰਹੀ ਵਿਖਾਈ ਦੇ ਰਹੀ ਹੈ ਜਾਂ ਇਹਦੀ ਕਨਸੋ ਸਾਹਮਣੇ ਆਈ ਹੈ। ਖੈਰ, ਹੁਣ ਵੇਖਣ ਵਾਲੀ ਗੱਲ ਹੋਵੇ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਇਸ ਮਾਮਲੇ ਉੱਤੇ ਅਗਲਾ ਜਿਹੜਾ ਹੈ ਸਿਆਸੀ ਪੈਂਤੜਾ ਜਾਂ ਧਾਰਮਿਕ ਪੈਂਤੜਾ ਕਿਵੇਂ ਲੈਣਗੇ, ਕਿ ਸਾਰੀਆਂ ਧਿਰਾਂ ਸੰਤੁਸ਼ਟ ਹੋਣ। ਜੇਕਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਇਸ ਮਾਮਲੇ ਨੂੰ ਨਿਬੇੜਨ ਲਈ ਕੋਈ ਪੰਜ ਸਿੰਘ ਸਾਹਿਬਾਨ ਦੀ ਬੈਠਕ ਸੱਦਦੇ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਜੋ ਮਸਲਾ ਉਤਪੰਨ ਹੋਇਆ, ਇਹ ਪਿਛਲੇ ਮਸਲਿਆਂ ਨਾਲੋਂ, ਪਿਛਲੀ ਜਿਹੜੀ ਜਿਸ ਤਰ੍ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਪਹਿਲੇ ਕ੍ਰਾਈਸਿਸ ਸ਼ੁਰੂ ਹੋਏ ਸੀ, ਜਦੋਂ ਜਥੇਦਾਰ ਜਗਦੇਵ ਸਿੰਘ ਤਲਵੰਡੀ ਨਾਲ ਸੀ, ਉਦੋਂ ਵੀ ਪਾਰਟੀ ਦੀ ਹਕੂਮਤ ਸੀ, ਪਾਰਟੀ ਪਾਸ ਸੱਤਾ ਸੀ ਤੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ। ਜਦੋਂ ਜਥੇਦਾਰ ਟੌਹੜਾ ਸਾਹਿਬ ਨਾਲ ਕੰਟਰਾਡਿਕਸ਼ਨ ਹੋਈ ਆ, ਉਦੋਂ ਵੀ ਪੰਜਾਬ ਸਰਕਾਰ ਅਕਾਲੀਆਂ ਦੇ ਪਾਸ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਦੋਂ ਮੁੱਖ ਮੰਤਰੀ ਸੀ। ਸਰਕਾਰ ਹੋਵੇ ਤੇ ਉਹਦਾ ਬਹੁਤ ਵੱਡਾ ਦੇਣ ਦੇ ਲਈ ਬੜੇ ਵੱਡਾ ਕੁਝ ਹੁੰਦਾ, ਬਹੁਤ ਹੀ ਕੁਝ ਉਹਨਾਂ ਪਾਸ ਸ਼ਕਤੀ ਹੁੰਦੀ ਹੈ। ਤੇ ਤੁਹਾਨੂੰ ਵੀ ਯਾਦ ਹੋਏਗਾ ਕਿ ਜਦੋਂ ਟੌਹੜਾ ਸਾਹਿਬ ਨਾਲ ਹੋਈ ਸੀ, SGPC ਮੈਂਬਰਾਂ ਨੂੰ ਰਾਤੋਂ ਰਾਤ ਟਾਟਾ ਸੁਮੋ ਗੱਡੀਆਂ ਤੇ ਬੱਤੀਆਂ ਵਾਲੀਆਂ ਗੱਡੀਆਂ ਮੁਹੱਈਆ ਹੋ ਗਈਆਂ ਸੀ ਤੇ ਸਾਰੇ ਜਥੇਦਾਰ ਤਕਰੀਬਨ ਇੰਨੀ ਐਕਟੀਵੇਟ ਹੋਏ ਸੀ ਤੇ ਟੌਹੜਾ ਸਾਹਿਬ ਨੂੰ ਬਾਹਰਲਾ ਰਸਤਾ ਵਿਖਾ ਦਿੱਤਾ ਸੀ। ਪਰੰਤੂ ਹੁਣ ਦੀਆਂ ਜਿਹੜੀਆਂ ਪਰਿਸਥਿਤੀਆਂ ਨੇ, ਹੁਣ ਸ਼੍ਰੋਮਣੀ ਅਕਾਲੀ ਦਲ ਸੱਤਾ ਦੇ ਵਿੱਚ ਨਹੀਂ ਹੈ। ਹੁਣ ਪੰਜਾਬ ਦਾ ਜਿਹੜਾ ਸਿਨੈਰੀਓ, ਪੋਲੀਟੀਕਲ ਸਿਨੈਰੀਓ ਹੈ, ਇਹਦੇ ਵਿੱਚ ਜਿਹੜੀ ਪੰਥਕ ਧਿਰ ਹੈ ਜਾਂ ਪੰਥਕ ਸ਼ਕਤੀਆਂ ਨੇ, ਜਿਹੜਾ ਪੰਥਕ ਬੋਲਬਾਲਾ ਲੱਗ ਰਿਹਾ, ਉਹ ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਉੱਧਰ ਜਾ ਚੁੱਕਿਆ ਤੇ ਉਹਨਾਂ ਦਾ ਵੀ ਅਕਾਲ ਤਖਤ ਸਾਹਿਬ ਦੇ ਨਾਲ ਪੂਰਾ ਉਹ ਤਾਲਮੇਲ ਹੋਏਗਾ, ਲਾਜ਼ਮੀ ਹੈ ਸਿੱਖ ਪੰਥ ਦੇ ਲਈ। ਤੇ ਦੂਸਰੇ ਪਾਸੇ ਅਕਾਲੀ ਦਲ ਦੇ ਪਾਸ ਲੈ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਦੇ ਵਿੱਚੋਂ ਉਹ ਆਪਣੇ ਵਰਕਰਾਂ ਨੂੰ, ਆਪਣੇ ਲੀਡਰਾਂ ਨੂੰ ਕਿੰਨਾ ਕੁਝ ਦੇ ਸਕੇਗਾ, ਇਹ ਸੰਭਾਵਨਾਵਾਂ ਨਹੀਂ ਲੱਗ ਰਹੀਆਂ ਵੀ SGPC ਤੇ ਕਿੰਨੀ ਕੁ ਵੰਡਾਰਾ ਕੀਤਾ ਜਾਏਗਾ ਇਹਦੇ ਨਾਲ, ਜਿਹੜਾ ਕਿ ਜੇਕਰ ਇਸ ਤਰ੍ਹਾਂ ਦੇ ਕਾਰਜ ਹੁੰਦੇ ਨੇ ਤਾਂ SGPC ਹੋਰ ਵੀ ਨਿਮਾਣਾਂ ਦੇ ਵਿੱਚ ਜਾਏਗੀ, ਇਹ ਦਬਾਅ ਹੋਏਗਾ। ਜੇ ਦੇਖਿਆ ਜਾਵੇ ਤਾਂ 1986 ਦੇ ਵਿੱਚ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਕਾਰ ਵੱਲੋਂ ਸੇਵਾ ਕਰਾਈ ਗਈ ਸੀ, ਉਹਨੂੰ ਪੰਥ ਨੇ ਨਕਾਰ ਦਿੱਤਾ ਸੀ ਤੇ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਹੁਤ ਵੱਡਾ ਇਕੱਠ ਹੋਇਆ ਸੀ। ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਉਦੋਂ ਕਿਹਾ ਸੀ ਵੀ ਪੰਥ ਆਪਣੇ ਆਪ ਕਾਰ ਸੇਵਾ ਕਰੇ, ਉਹਨਾਂ ਦੇ ਵੱਲੋਂ ਨਹੀਂ। ਤੇ ਉਸ ਵੇਲੇ ਪੰਜਾਬ ਦੇ ਵਿੱਚ ਸਰਦਾਰ ਸਰਜੀਤ ਸਿੰਘ ਬਰਨਾਲਾ ਦੀ ਸਰਕਾਰ ਸੀ, ਪਰੰਤੂ ਉਸ ਵੇਲੇ ਟੌਹੜਾ ਸਾਹਿਬ ਨੇ ਆਪਣਾ ਅਸਤੀਫਾ ਵੀ ਦੇ ਦਿੱਤਾ ਸੀ, ਛੱਡ ਦਿੱਤਾ ਸੀ ਵੀ ਆਹ ਲਓ ਕਰੋ ਜੀ ਤੁਸੀਂ। ਤੇ ਉਸ ਵੇਲੇ ਅਕਾਲ ਤਖਤ ਸਾਹਿਬ ਦੀ ਜਿਹੜੀ ਪੁਨਰ ਉਸਾਰੀ ਤੇ ਦੁਬਾਰਾ ਪੰਥ ਨੇ ਆਪਣੇ ਢੰਗ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਤੇ ਕਾਰ ਸੇਵਾ ਕਰਕੇ ਇਹਨੂੰ ਉਸਾਰਿਆ ਸੀ, ਕਿ ਸਰਕਾਰੀ ਕਾਰ ਸੇਵਾ ਨੂੰ ਮਨਜ਼ੂਰ ਨਹੀਂ ਸੀ ਕੀਤਾ। ਇਹ ਵੀ ਤੱਥ ਹੈ ਕਿ 1986 ਨਵੰਬਰ ਦੇ ਵਿੱਚ ਹੀ ਸਰਦਾਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਰਦਾਰ ਸਰਜੀਤ ਸਿੰਘ ਬਰਨਾਲਾ ਦੀ ਸਰਕਾਰ ਦੇ ਹੁੰਦਿਆਂ ਉਹਨਾਂ ਦੇ ਕੈਂਡੀਡੇਟ ਨੂੰ ਹਰਾ ਗਏ ਸਨ ਤੇ ਜਥੇਦਾਰ ਟੌਹੜਾ ਫੇਰ ਪ੍ਰਧਾਨ ਬਣ ਗਏ ਸਨ। ਉਹ ਪਰਿਸਥਿਤੀਆਂ ਨਹੀਂ ਗੀਆਂ ਬਾਹਰਲੀਆਂ ਤੇ ਅੰਦਰਲੀਆਂ ਹੁਣ ਕਿਸ ਤਰ੍ਹਾਂ ਦੀ ਹੈ, ਪਰੰਤੂ ਹੁਣ ਤਾਂ ਸਰਕਾਰ ਵੀ ਨਹੀਂ ਹੈ ਤੇ ਹੁਣ ਇਸ ਤਰ੍ਹਾਂ ਦੀ ਹੈ ਵੀ ਕੇਂਦਰ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਤੇ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਕਾਂਗਰਸ ਪਾਰਟੀ ਵੱਖਰੇ ਤੌਰ ਤੇ ਆਪਣੀ ਸਪੇਸ ਵਧਾ ਰਹੀ ਹੈ, ਜਿਵੇਂ ਕਿ ਉਹਨਾਂ ਨੇ ਪਾਰਲੀਮੈਂਟਰੀ ਚੋਣਾਂ ਦੇ ਵਿੱਚ ਆਪਣੀ ਸਪੇਸ ਲਈ ਹੈ ਜਿਹੜੀ ਕਿ ਅਕਾਲੀਆਂ ਤੋਂ ਹੀ ਖੋਹੀ ਗਈ ਹੈ। ਹੁਣ ਅਕਾਲੀਆਂ ਦੇ ਪਾਸ ਕਿੰਨੀ ਸਪੇਸ ਹੈ, ਤੇ ਰਾਜਸੀ ਸਪੇਸ ਨੂੰ ਖੋਹਣ ਦੇ ਲਈ ਸਾਰੀਆਂ ਧਿਰਾਂ ਲੱਗੀਆਂ ਹੋਈਆਂ ਨੇ।
ਬਿਲਕੁਲ।
ਇਹਦੇ ਵਿੱਚ ਹੁਣ ਅਕਾਲੀ ਦਲ ਦੇ ਲਈ ਬੜਾ ਕ੍ਰਾਈਸਿਸ ਦਾ ਟਾਈਮ ਹੈ ਤੇ ਇਹਦੇ ਵਿੱਚੋਂ ਜਿਹੜੀਆਂ ਧਿਰਾਂ, ਜਿਹੜੀਆਂ ਬਾਗੀ ਧਿਰਾਂ ਨੇ, ਜਿਸ ਤਰ੍ਹਾਂ ਦੇ ਉਹ ਪੈਂਤੜਾ ਚੱਲ ਰਹੇ ਨੇ, ਇਹਦੇ ਤੇ ਲਾਜ਼ਮੀ ਹੈਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿਸ ਤਰ੍ਹਾਂ ਦਾ ਪੈਂਤੜਾ ਲੈਂਦੇ ਨੇ। ਇਹ ਤਾਂ ਹੈ ਨਹੀਂ ਕਿ ਬਿਲਕੁਲ ਹੀ ਉਹ ਐਸਜੀਪੀਸੀ ਦੇ ਦਬਾਅ ਹੇਠ ਆ ਕੇ ਜਾਂ ਸ਼੍ਰੋਮਣੀ ਅਕਾਲੀ ਦੇ ਦਬਾਅ ਹੇਠ ਆ ਕੇ ਉਸ ਫੈਸਲੇ ਨੂੰ ਇੱਕ ਤਰਫਾ ਕਰ ਦੇਣਗੇ। ਉਹਨਾਂ ਨੂੰ ਲਾਜ਼ਮੀ ਹੈ ਕਿ ਉਹ
ਬਿਲਕੁਲ ਡਾਕਟਰ ਸਾਹਿਬ, ਜਿਹੜਾ ਸਵਾਲ ਉਪਜਿਆ ਕਿ ਜਦੋਂ ਇਹ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਊਗੀ ਅਕਾਲੀ ਦਲ ਦੇ ਧੜੇਬੰਦੀ ਨੂੰ ਲੈ ਕੇ, ਖਿਮਾ ਜਾਚਨਾ ਦੀਆਂ ਜਿਹੜੀਆਂ ਸਾਰੀਆਂ ਮੱਦਾਂ ਨੇ ਉਹਨਾਂ ਨੂੰ ਲੈ ਕੇ, ਤਾਂ ਪਾਰਟੀ ਪ੍ਰਧਾਨਗੀ ਦੀ ਹੋੜ ਦੇ ਵਿੱਚ ਸ਼ਾਮਲ ਹੋਏ ਨੇ ਜਥੇਦਾਰ ਸਾਹਿਬ, ਜਦੋਂ ਉਹ ਵਿੱਚ ਹੋਣਗੇ ਕੀ ਮਾਮਲਾ, ਇਹ ਫੈਸਲਾ ਪ੍ਰਭਾਵਿਤ ਨਹੀਂ ਹੋਏਗਾ? ਅਜਿਹੀ ਇੱਕ ਕਨਸੋ ਸਾਹਮਣੇ ਆ ਰਹੀ ਹੈ ਇੱਕ ਧਿਰ ਵੱਲੋਂ। ਇਹ ਮਾਮਲਾ ਵਿਚਾਰ ਅਧੀਨ ਹੈ ਆਪਣੇ ਤੌਰ ਉੱਤੇ ਕਿ ਕਿਵੇਂ ਇਹ ਸਾਰਾ ਕੁਝ ਅੱਗੇ ਰਹਿਣ ਵਾਲਾ। ਖੈਰ, ਵੇਖਣ ਵਾਲੀ ਗੱਲ ਹੈ ਕਿ ਜਦੋਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਡੇ ਮੁਕਾਮ ਉੱਤੇ ਨੇ, ਕੌਮ ਦੇ ਜਥੇਦਾਰ ਨੇ, ਕੌਮਾਂਤਰੀ ਇੱਕ ਦਬਦਬਾ ਹੈ, ਵੱਡਾ ਰੁਤਬਾ ਹੈ ਗੁਰੂ ਸਾਹਿਬ ਦਾ, ਬੜੀ ਬਖਸ਼ਿਸ਼ ਹੁੰਦੀ ਹੈ ਇਸ ਰੁਤਬੇ ਦੇ ਵਿੱਚ। ਫਿਰ ਇਸ ਜਥੇਦਾਰ ਤੋਂ ਹਟ ਕੇ ਇੱਕ ਪੋਲੀਟੀਕਲੀ ਪੱਧਰ ਦੀ ਜਿਹੜੀ ਪਾਰਟੀ ਹੈ ਉਹਦੀ ਵਾਗਡੋਰ ਸੰਭਾਲਣ ਦੀ ਜਿਹੜੀ ਗੱਲ ਕਰਨੀ, ਉਹ ਵੀ ਇੱਕ ਵੱਖਰੀ ਤਰ੍ਹਾਂ ਦੀ ਸਾਹਮਣੇ ਆ ਰਹੀ ਹੈ। ਇਤਿਹਾਸ ਦੇ ਵਿੱਚ ਸ਼ਾਇਦ ਹੀ ਕੋਈ ਅਜਿਹਾ ਮਾਮਲਾ ਹੋਵੇ ਜਦੋਂ ਜਥੇਦਾਰ ਸਾਹਿਬ ਜਥੇਦਾਰ ਦੀ ਬਜਾਏ ਇੱਕ ਅਜਿਹਾ ਮਾਹੌਲ ਉਸਾਰਨ ਵੱਲ ਤੁਰੇ ਹੋਣ ਕਿ ਉਹ ਜੇਕਰ ਉਹਨਾਂ ਨੂੰ ਸਾਰੇ ਅਕਾਲੀ ਧੜੇ ਪ੍ਰਵਾਨ ਕਰਨਗੇ ਤਾਂ ਉਹ ਪ੍ਰਧਾਨਗੀ ਸੰਭਾਲਣ ਬਾਰੇ ਸੋਚ ਸਕਦੇ ਨੇ। ਅਕਾਲੀ ਦਲ ਦੇ ਵਿੱਚ ਪਿਛਲੇ ਇਤਿਹਾਸ ਨੂੰ ਜੇਕਰ ਵੱਖ-ਵੱਖ ਪੰਨਿਆਂ ਨੂੰ ਫਰੋਲੀਏ ਤਾਂ ਸਮੇਂ-ਸਮੇਂ ਧੜੇਬੰਦੀ ਰਹੀ ਹੈ ਸ਼ੁਰੂ ਤੋਂ ਹੀ। ਹਾਲਾਂਕਿ ਅਕਾਲੀ ਦਲ ਦਾ ਰਾਜ ਭਾਗ ਦਾ ਜਿਹੜਾ ਵਿਚਰਨ ਹੈ ਬਹੁਤ ਥੋੜ੍ਹਾ ਹੈ, 66 67 ਤੋਂ ਇਹ ਮਾਮਲਾ ਮਾਹੌਲ ਜਿਹੜਾ ਸੱਤਾ ਧਿਰ ਵਾਲਾ ਆਇਆ। ਇਸ ਤੋਂ ਪਹਿਲਾਂ ਇਹ ਆਪਣੇ ਪੈਰਾਂ ਸਿਰ ਹੋਣ ਲਈ ਸ਼੍ਰੋਮਣੀ ਕਮੇਟੀ ਨੂੰ ਕਿਵੇਂ ਅੰਤਰਰਾਸ਼ਟਰੀ, ਕੌਮਾਂਤਰੀ, ਰਾਸ਼ਟਰੀ ਪੱਧਰ ਤੋਂ ਅੱਗੇ ਲੈ ਕੇ ਜਾਣਾ, ਅੰਗਰੇਜ਼ਾਂ ਨਾਲ ਵਾਹ ਵਾਸਤਾ ਪੈਂਦਾ ਰਿਹਾ। ਦੇਸ਼ ਆਜ਼ਾਦ ਹੋਇਆ ਤਾਂ ਫਿਰ ਕਈ ਤਰ੍ਹਾਂ ਦੀਆਂ ਇਹਨਾਂ ਨੂੰ ਲੜਾਈਆਂ ਹਕੂਮਤਾਂ ਦੇ ਨਾਲ ਲੜਨੀਆਂ ਪਈਆਂ। ਜਥੇਦਾਰ ਸਾਹਿਬਾਨ ਉੱਤੇ ਬੜੀ ਵੱਡੀ ਕੌਮ ਦੀ ਟੇਕ ਰਹੀ ਸਮੇਂ-ਸਮੇਂ ਕਿ ਇਹਨਾਂ ਵੱਲੋਂ ਜਿਹੜਾ ਫੈਸਲਾ ਲਿਆ ਜਾਂਦਾ ਹੈ ਕੌਮ ਉਹਦੇ ਤੇ ਪ੍ਰਵਾਨ ਕਰੇਗੀ, ਉਸ ਨੂੰ ਪਹਿਰੇਦਾਰੀ ਦੇ ਵਿੱਚ ਲਵੇਗੀ। ਹਰ ਮਹਾਜ ਦੇ ਉੱਤੇ ਜਥੇਦਾਰਾਂ ਵੱਲ ਟੇਕ ਰਹੀ। ਹੁਣ ਵੀ ਇੱਕ ਟੇਕ ਹੈ, ਕਿਉਂਕਿ ਜਿਹੜਾ ਵੱਡਾ ਪ੍ਰਭਾਵਸ਼ਾਲੀ ਗੁੱਟ, ਆਪਾਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਪ੍ਰਭਾਵਸ਼ਾਲੀ ਗੁੱਟ ਜਿਸ ਨੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕੋਲ ਪਹੁੰਚ ਕੀਤੀ ਹੈ, ਪਰ ਪਹੁੰਚ ਤੋਂ ਅੱਗੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਪਣੇ ਤੌਰ ਤੇ ਫੈਸਲਾ ਨਹੀਂ ਲੈਣਾ, ਕਿਉਂਕਿ ਧੜੇਬੰਦੀ ਵੱਡੇ ਪੱਧਰ ਉੱਤੇ ਵਿੱਚ ਵੱਡੀਆਂ ਮੱਦਾਂ ਨੇ ਜਿਹੜੀਆਂ ਰਾਜ ਭਾਗ ਵੇਲੇ ਹੋਈਆਂ ਗਲਤੀਆਂ।
ਉਹ ਗਲਤੀਆਂ ਉਹ ਕਬੂਲ ਵੀ ਕਰ ਰਿਹਾ ਜਿਹੜਾ ਇਹ ਪ੍ਰਭਾਵਸ਼ਾਲੀ ਗੁੱਟ ਜਿਹੜਾ ਜਥੇਦਾਰ ਸਾਹਿਬ ਨੂੰ ਜਾ ਕੇ ਇੱਕ ਖਿਮਾ ਜਾਚਕਾ ਮਾਫੀਨਾਮਾ ਦੇ ਕੇ ਆਇਆ। ਸਵਾਲ ਫਿਰ ਵਾਰ-ਵਾਰ ਆਉਂਦਾ ਹੈ ਕਿ ਪਰ ਬੈਠਕ ਪੰਜ ਸਿੰਘ ਸਾਹਿਬਾਨ ਦੀ ਇਸ ਮਾਮਲੇ ਦੇ ਵਿੱਚ ਜੇਕਰ ਸੱਦੀ ਜਾਂਦੀ ਹੈ, ਉਸ ਬੈਠਕ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵੀ ਹੋਣਗੇ, ਤਾਂ ਅੱਗੇ ਜਾ ਕੇ ਸਵਾਲ ਇੱਕ ਖਟਾਸ ਭਰਿਆ ਇਹ ਵੀ ਹੈ ਕਿਤੇ ਅਕਾਲੀ ਦਲ ਦੀ ਪ੍ਰਧਾਨਗੀ ਦੇ ਚੱਕਰ ਦੇ ਵਿੱਚ ਜਥੇਦਾਰ ਹਰਪ੍ਰੀਤ ਸਿੰਘ ਆਪਣੀ ਜਥੇਦਾਰੀ ਨਾ ਗਵਾ ਲੈਣ। ਜੀ
ਭਿੰਡਰ ਸਾਹਿਬ, ਇਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਪਹਿਲਾਂ ਵੀ ਉਤਪੰਨ ਹੁੰਦੀਆਂ ਰਹੀਆਂ ਨੇ। ਜਦੋਂ ਕਿ ਸਿੰਘ ਸਾਹਿਬ ਗਿਆਨੀ ਪ੍ਰੋਫੈਸਰ ਮਨਜੀਤ ਸਿੰਘ ਨੂੰ ਐਕਟਿੰਗ ਜਥੇਦਾਰ ਲਾਇਆ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਸ ਵੇਲੇ ਉਹਨਾਂ ਨੇ ਕਈ ਅਹਿਮ ਫੈਸਲੇ ਐਸੇ ਕੀਤੇ ਸੀ ਜਿਹੜੇ ਰਾਜਸੀ ਫੈਸਲੇ, ਜਿਵੇਂ ਲੌਂਗ ਮਾਰਚ, ਉਹਨਾਂ ਨੇ ਵੱਡੇ ਖਾਲਸਾ ਮਾਰਚ ਕੱਢੇ ਸੀਗੇ ਦੇਸ਼ ਦੇ ਵਿੱਚੋਂ, ਵੱਖੋ ਵੱਖਰੀ ਚੇਤਨਾ ਮਾਰਚ ਕੱਢੇ ਸੀਗੇ, ਜਿਹਦੇ ਵਿੱਚ ਰਾਜਸੀ ਲੀਡਰਸ਼ਿਪ ਬਿਲਕੁਲ ਪਿੱਛੇ, ਉਸ ਵੇਲੇ ਰਾਜਸੀ ਸਰਗਰਮੀ ਨਹੀਂ ਸੀ ਚੱਲ ਰਹੀ ਤੇ ਸਰਕਾਰ ਪੰਜਾਬ ਦੇ ਵਿੱਚ ਬੜਾ ਭੈ ਭੀਤ ਵਾਲਾ ਮਾਹੌਲ ਸੀ, ਤੇ ਉਸ ਵੇਲੇ ਉਹਨਾਂ ਨੇ ਬੜੇ ਲੰਬੇ ਲੰਬੇ ਮਾਰਚ ਵੀ ਕਰੇ ਤੇ ਬੜੇ ਫੈਸਲੇ ਇਸ ਤਰ੍ਹਾਂ ਦੇ ਕਾਰਜ ਕਰਦੇ ਰਹੇ ਨੇ। ਤੇ ਉਦੋਂ ਵੀ ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਬਾਹਰ ਕੀਤਾ ਗਿਆ, ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਨੇ ਇੱਕ ਇਹ ਫੈਸਲਾ ਕੀਤਾ ਸੀ ਕਿ ਜਥੇਦਾਰ ਭਾਈ ਰਣਜੀਤ ਸਿੰਘ ਨੂੰ ਮੁਅੱਤਲ ਕੀਤਾ ਸੀ ਅਤੇ ਪ੍ਰੋਫੈਸਰ ਮਨਜੀਤ ਸਿੰਘ ਅਤੇ ਗਿਆਨੀ ਕੇਵਲ ਸਿੰਘ ਜੀ ਦੇ ਕਾਰਜ ਨੂੰ ਚੈੱਕ ਕਰਨ ਦੇ ਲਈ ਉਹਨਾਂ ਬਾਰੇ ਇੱਕ ਵੱਖਰੀ ਰਿਪੋਰਟ ਲੈਣ ਦੇ ਲਈ ਵੀ ਇੱਕ ਫੈਸਲਾ ਕੀਤਾ ਗਿਆ ਸੀ, ਕਮੇਟੀ ਬਣਾਈ ਸੀ, ਪਰੰਤੂ ਉਹ ਕਮੇਟੀ ਦੀ ਕੋਈ ਮੀਟਿੰਗ ਨਹੀਂ ਹੋਈ ਤੇ ਰਿਪੋਰਟ ਵੀ ਨਹੀਂ ਆਈ ਤੇ ਪਰਿਸਥਿਤੀਆਂ ਇੰਨੀਆਂ ਕੁ ਬਦਲ ਗਈਆਂ ਸਨ। ਇਸ ਤਰ੍ਹਾਂ ਹੁੰਦਾ ਵੀ ਰਹਿੰਦਾ। ਤੇ ਪਰੰਤੂ ਜਿਹੜੀਆਂ ਅੱਜ ਦੀਆਂ ਜੇਕਰ ਪਰਿਸਥਿਤੀਆਂ ਨੇ, ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਵੱਡੀ ਪਾਟੋ ਧਾੜ ਹੋ ਰਹੀ ਹੈ। ਹੋਰ ਵੀ ਬਹੁਤ ਸਾਰੇ ਦਲ ਨੇ ਜਿਹੜੇ ਛੋਟੇ-ਛੋਟੇ ਗਰੁੱਪ ਨੇ, ਜਿਸ ਤਰ੍ਹਾਂ ਕਿ ਅੰਮ੍ਰਿਤਸਰ ਅਕਾਲੀ ਦਲ ਹੈ, ਸਰਬ ਹਿੰਦ ਅਕਾਲੀ ਦਲ ਹੈ ਤੇ 1920 ਅਕਾਲੀ ਦਲ ਹੈ, ਹੋਰ ਬਹੁਤ ਸਾਰੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਆਸਥਾ ਰੱਖਦੀਆਂ ਨੇ, ਉਹਨਾਂ ਦਾ ਵੀ ਹੈ।
ਹਾਂ, ਬਹੁਤ ਸਾਰੇ ਨੇ, ਬਿਲਕੁਲ ਜੀ।
ਤੇ ਜਿਹੜਾ ਹੁਣ ਨਵਾਂ ਉੱਭਰਿਆ ਉਭਾਰ ਹੈ ਜਿਹੜਾ ਪੰਥ ਦਾ, ਉਹਨਾਂ ਦਾ ਵੀ ਪੂਰਾ ਪ੍ਰਭਾਵ ਹੈ। ਤੇ ਇਸ ਤਰ੍ਹਾਂ ਦੀ ਪਰਿਸਥਿਤੀ ਦੇ ਵਿੱਚ ਇਹ ਤਾਂ ਸੋਚਣਾ ਜਾਂ ਇਸ ਤਰ੍ਹਾਂ ਦੀਆਂ ਸੰਕੇਤ ਦੇਣੇ ਜਾਂ ਇਹ ਲੱਗਦਾ ਬਈ ਸਿੰਘ ਸਾਹਿਬ ਨੂੰ ਕਿਸੇ ਨੂੰ ਹਟਾਇਆ ਜਾਊਗਾ, ਇਹ ਪਰਿਸਥਿਤੀਆਂ ਉਤਪੰਨ ਹੁੰਦੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਮੋੜ ਕੱਟਦੀਆਂ ਨੇ। ਪਰ ਹਾਲ ਦੀ ਘੜੀ ਇਹ ਲੱਗਦਾ ਵੀ ਇਹ ਕਲੇਸ਼ ਕਾਫੀ ਤਿੱਖਾ ਹੋ ਰਿਹਾ ਤੇ ਵੱਧ ਰਿਹਾ ਹੈ। ਇਹਦੇ ਵਿੱਚੋਂ ਲੱਗਦਾ ਕਿ ਵਿੱਚ ਵਿਚਕਾਰ ਦਾ ਕੋਈ ਨਾ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰਨਗੇ ਸਿੰਘ ਸਾਹਿਬ। ਬੇਸ਼ੱਕ ਇਹ ਸਪਸ਼ਟ ਤੌਰ ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸਿੰਘ ਸਾਹਿਬ ਹੀ ਜਿਨ੍ਹਾਂ ਨੇ ਇਹਦਾ ਮੁਨਸਫ ਬਣ ਕੇ ਫੈਸਲਾ ਦੇਣਾ, ਉਹਨਾਂ ਨੇ ਆਪਣਾ ਇਹ ਪ੍ਰਗਟਾਵਾ ਵੀ ਕਰ ਦਿੱਤਾ ਕਿ ਜੇਕਰ ਪੰਥ ਮੈਨੂੰ ਸਮੁੱਚੀਆਂ ਪਾਰਟੀਆਂ ਕਹਿਣਗੀਆਂ ਤਾਂ ਮੈਂ ਪ੍ਰਧਾਨਗੀ ਲਈ ਅਹੁਦਾ ਵੀ ਸੰਭਾਲ ਲਵਾਂਗਾ। ਪਰੰਤੂ ਜ਼ਰੂਰੀ ਨਹੀਂ ਹੈ ਕੋਈ ਉਹ ਕੋਈ ਆਪਣੀ ਅਕਾਲ ਤਖਤ ਸਾਹਿਬ ਕੋਈ ਆਪਣੇ ਵੱਲੋਂ ਕਿਸੇ ਇਸ ਤਰ੍ਹਾਂ ਦੀ ਧਾਰਮਿਕ ਤੇ ਰਾਜਸੀ ਸ਼ਖਸੀਅਤ ਦੇ ਉੱਪਰ ਵੀ ਗੁਣਾ ਪਾ ਸਕਦੇ ਨੇ ਇਸ ਕਲੇਸ਼ ਨੂੰ ਨਿਪਟਾਉਣ ਦੇ ਲਈ।
ਹਾਂ, ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਬਿਲਕੁਲ ਡਾਕਟਰ ਸਾਹਿਬ। ਕਹਿਣ ਦਾ ਭਾਵ ਕਿ ਅਕਾਲ ਤਖਤ ਸਾਹਿਬ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਸੱਦੀ ਜਾਏਗੀ, ਉਹਦੇ ਵਿੱਚ ਇਹ ਫੈਸਲਾ ਵੀ ਹੋ ਸਕਦਾ ਹੈ ਕਿ ਜੇਕਰ ਸਰਵ ਪ੍ਰਵਾਨਿਤ ਸ਼ਖਸੀਅਤ ਨੇ ਉਹ ਗਿਆਨੀ ਹਰਪ੍ਰੀਤ ਸਿੰਘ ਨੇ, ਕਿਉਂ ਨਾ ਸਾਰੇ ਅਕਾਲੀ ਦਲ ਬਾਕੀ ਸਾਰੇ ਭੰਗ ਕਰਕੇ ਇਹਦੀ ਵਾਗਡੋਰ ਅਕਾਲੀ ਦਲ ਨੂੰ ਅੱਗੇ ਤੋਰਨ ਲਈ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਮੋਢਿਆਂ ਉੱਤੇ ਪਾ ਦਿੱਤੀ ਜਾਵੇ। ਬਿਲਕੁਲ ਡਾਕਟਰ ਸਾਹਿਬ ਜੀ।
ਭਿੰਡਰ ਸਾਹਿਬ, ਪਰੰਤੂ ਇੱਕ ਪਿਛਲੇ ਸਮੇਂ ਦੇ ਦੌਰਾਨ ਜਿਵੇਂ ਦੇਖਿਆ, ਪਿਛਲਾ ਇਤਿਹਾਸ ਹੈ, ਜਿਸ ਤਰ੍ਹਾਂ ਕਿ ਜਥੇਦਾਰ ਜਗਦੇਵ ਸਿੰਘ ਤਲਵੰਡੀ ਨੂੰ ਤਨਖਾਹ ਲਗਾਈ ਗਈ, ਸਰਦਾਰ ਸਰਜੀਤ ਸਿੰਘ ਬਰਨਾਲਾ ਨੂੰ ਅਕਾਲ ਤਖਤ ਸਾਹਿਬ ਤੇ ਤਨਖਾਹ ਲਾਈ ਗਈ, ਉਸ ਤੋਂ ਬਾਅਦ ਉਹਨਾਂ ਦਾ ਪੋਲੀਟੀਕਲ ਜ਼ਵਾਲ ਨਿਮਾਣਾ ਵੱਲ ਨੂੰ ਗਿਆ ਗਾ। ਇਹ ਵੀ ਕਈ ਕਈ ਨੁਕਤੇ ਨੇ ਕਿ ਕਈ ਪੱਖ ਇਹਦੇ ਤੋਂ ਸਾਹਮਣੇ ਆਉਂਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ। ਹਾਂ, ਇੱਕ ਜਿਸ ਤਰ੍ਹਾਂ ਕਿ ਜਿਹੜੇ ਨੂੰ ਵੱਡੀ ਆਪਾਂ ਮਹਾਨਤਾ ਦੇ ਨਾਲ ਆਪਾਂ ਗੱਲ ਕਰਦੇ ਹਾਂ, ਇਤਿਹਾਸ ਦੇ ਵਿੱਚ ਆਉਂਦਾ ਵੀ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਪਿੱਠ ਨੰਗੀ ਕਰਕੇ ਅਕਾਲ ਤਖਤ ਸਾਹਿਬ ਦੇ ਉੱਪਰ ਸਜ਼ਾ ਲਵਾਈ ਸੀ, ਕੋੜੇ ਲਵਾਏ ਸਨ। ਅਕਾਲੀ ਫੂਲਾ ਸਿੰਘ ਜੀ ਉਦੋਂ ਜਥੇਦਾਰ ਸਨ ਤੇ ਉਸ ਵੇਲੇ ਦੇ ਉਹਨੂੰ ਮਾਣ ਨਾਲ, ਕਿਉਂਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਅਤੇ ਸਿੱਖੀ ਦੀ ਮਹਾਨਤਾ ਇੱਕ ਚਾਨਣ ਮਨਾਰੇ ਦੇ ਤੌਰ ਤੇ ਉੱਥੋਂ ਸਾਰੀ ਜਿਹੜੀ ਸਾਰੀ ਲਾਈਟ ਮਿਲਦੀ ਹੈ ਸਿੱਖਾਂ ਨੂੰ ਦੇਸ਼ ਵਿਦੇਸ਼ ਦੇ ਵਿੱਚ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸੋਵਰਨਟੀ ਦੀ ਗੱਲ ਹੈ ਵੀ ਉਹਦੇ ਵਿੱਚੋਂ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਵੀ ਫੈਸਲਾ ਲੈਣਗੇ, ਅੱਜ ਦੀਆਂ ਜਿਹੜੀਆਂ ਪ੍ਰਸਥਿਤੀਆਂ ਨੇ ਇਹਦੇ ਵਿੱਚੋਂ ਇਹ ਲੱਗਦਾ ਵੀ ਅਕਾਲ ਤਖਤ ਸਾਹਿਬ ਦੇ ਵੱਲੋਂ ਕੋਈ ਨਾ ਕੋਈ ਸਾਰਥਕ ਫੈਸਲਾ ਲਾਜ਼ਮੀ ਜ਼ਰੂਰ ਹੋਵੇਗਾ। ਜੀ ਭਿੰਡਰ।
ਬਿਲਕੁਲ ਬਿਲਕੁਲ। ਅੱਜ ਦੇ ਇਸ ਐਪੀਸੋਡ ਨੂੰ ਅਸੀਂ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ, ਇਸ ਆਸ ਨਾਲ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਧੜੇਬੰਦੀ ਦਾ ਸਿਲਸਿਲਾ, ਇਹਦੇ ਵਿੱਚ ਕੋਈ ਵਿੱਚ ਵਿਚਾਲੇ ਵਾਲਾ ਰਸਤਾ ਜ਼ਰੂਰ ਕੱਢਿਆ ਜਾਏਗਾ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਅਗਲੇ ਸਮੇਂ ਇਹ ਜਿਹੜਾ ਮਾਮਲਾ ਹੈ ਅਗਲਾ ਰੁਖ ਕੀ ਅਖਤਿਆਰ ਕਰਦਾ ਹੈ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਵੱਡਮੁੱਲੇ ਵਿਚਾਰ ਪ੍ਰਗਟਾਏ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
e-Mission Punjabi.